ਨੋਜਵਾਨਾਂ ਲਈ ਮਿਸਾਲ ਬਣੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਸਾਈਕਲਿਸਟ ਬਲਰਾਜ ਚੋਹਾਨ ਇਹ 10 ਸਾਲਾਂ ਚ ਪੂਰਾ ਕੀਤਾ 1.5 ਲੱਖ ਕਿਲੋਮੀਟਰ ਸਾਈਕਲ ਚਲਾਉਣ ਦਾ ਸਫ਼ਰ ਅਕਸਰ ਅਜ ਦੀ ਦੌੜ ਭੱਜ ਵਾਲੀ ਜ਼ਿੰਦਗੀ ਚ ਜਿੱਥੇ ਮਨੁੱਖ ਮਹਿੰਗੀਆਂ ਕਾਰਾਂ ਤੇ ਮੋਟਰਸਾਈਕਲਾਂ ਤੋਂ ਪੈਰ ਐ ਨੀਚੇ ਨਹੀਂ ਰੱਖਦਾ ਉੱਥੇ ਹੀ ਹੁਸ਼ਿਆਰਪੁਰ ਦਾ ਇੱਕ ਅਜੀਹਾ ਸ਼ਖਸ ਜਿਸ ਨੂੰ ਸਾਈਕਲ ਚਲਾਉਣ ਦਾ ਅਜੀਹਾ ਜਨੂੰਨ ਚੜਿਆ ਕਿ ਹੁਣ ਤੱਕ 1.5 ਲੱਖ ਕਿਲੋਮੀਟਰ ਦਾ ਅੰਕੜਾ ਸਾਈਕਲ ਤੇ ਹੀ ਪਾਰ ਕਰ ਚੁੱਕਿਆ ਹੈ ਜੀ ਹਾਂ ਅਸੀਂ ਗੱਲ ਕਰ ਰਹੇ ਹਾਂ ਹੁਸ਼ਿਆਰਪੁਰ ਦੇ ਉੱਗੇ ਸਾਈਕਲਿਸਟ ਬਲਰਾਜ ਚੋਹਾਂਦੀ ਜਿਨ੍ਹਾਂ ਨੂੰ ਅਕਸਰ ਤੁਸੀਂ ਹੁਸ਼ਿਆਰਪੁਰ ਦੀਆਂ ਸੜਕਾਂ ਤੇ ਸਾਈਕਲ ਚਲਾਉਂਦੇ ਹੋયા ਵੇਖਿਆ ਹੋਵੇਗਾ ਤੇ ਹੁਣ ਸਾਈਕਲਿਸਟ ਬਲਰਾਜ ਚੋਹਾਂਨ ਵੱਲੋਂ ਸਾਈਕਲਿੰਗ 'ਚ 8.5 ਲੱਖ ਦਾ ਅੰਕੜਾ ਪੂਰਾ ਕਰ ਲਿਆ ਗਿਆ ਹੈ ਜੋ ਕਿ ਆਪਣੇ ਆਪ ਵਿੱਚ ਇੱਕ ਵੱਡਾ ਰਿਕਾਰਡ ਹੈ ਜਾਣਕਾਰ ਦਿੰਦੇ ਹਾਂ ਸਾਈਕਲਿਸਟ ਬਲਰਾਜ ਚੋਹਾਂਨ ਨੇ ਦੱਸਿਆ ਕਿ ਉਹਨਾਂ ਵੱਲੋਂ ਸਾਲ 2014 'ਚ ਸਾਈਕਲਿੰਗ ਸ਼ੁਰੂ ਕੀਤੀ ਗਈ ਸੀ ਤੇ ਸ਼ੁਰੂਆਤੀ ਸਮੇਂ 'ਚ ਉਹਨਾਂ ਵੱਲੋਂ ਮਜਬੂਰੀ ਵਸ ਇਸ ਨੂੰ ਸ਼ੁਰੂ ਕੀਤਾ ਗਿਆ ਸੀ ਪਰੰਤੂ ਹੌਲੀ-ਹੌਲੀ ਸਾਈਕਲਿੰਗ ਕਰਨਾ ਉਹਨਾਂ ਦਾ ਸ਼ੌਕ ਬਣ ਗਿਆ ਤੇ ਹੁਣ ਤੱਕ ਸਾਈਕਲਿੰਗ ਦੇ ਸਿਰ ਤੇ ਉਹ ਵਿਦੇਸ਼ਾਂ ਚ ਜਾ ਕੇ ਵੀ ਮੁਕਾਬਲਿਆਂ ਚ ਭਾਗ ਲੈ ਚੁੱਕੇ ਨੇ ਤੇ ਲਗਭਗ ਸਾਰਾ ਪੰਜਾਬ ਸਾਈਕਲ ਤੇ ਘੁੰਮ ਚੁੱਕੇ ਨੇ ਉਹਨਾਂ ਕਿਹਾ ਕਿ ਸਾਈਕਲਿੰਗ ਨਾਲ ਜਿੱਥੇ ਸਰੀਰਤਾ ਨਿਰੋਗ ਰਹਿੰਦਾ ਹੀ ਹੈ ਉੱਥੇ ਵਿਅਕਤੀ ਦਾ ਮਨੋਬਲ ਵੀ ਉੱਚਾ ਰਹਿੰਦਾ ਹੁਸ਼ਰਪ੍ਰੀਵਸਤ ਨਾਲ ਚੇਤਨ ਕਸ਼ਪ ਦੀ ਰਿਪੋਰਟ ਚਾਂਸ ਆਦਿ ਕਾਨਫਰੰਸ ਨਾਲ ਇਹ ਯਕਿਨ ਮੇਰੇ ਲਈ ਅੱਜ ਕੋ ਬਹੁਤ ਹੀ ਵੱਡਾ ਸੁਭਾਗ ਭਰਿਆ ਦਿਨ ਹੈ ਕਿ ਮੈਂ ਅੱਜ 1,50,000 ਕਿਲੋਮੀਟਰ ਸਾਈਕਲਿੰਗ ਦੇ ਪੂਰੇ ਕਰਤੇ ਕਰ ਲਿਆ ਉਸ ਦੇ ਲਈ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਂ ਰਹੀ ਹੈ ਕਿੰਨਾ ਚਿਰ ਹੋ ਗਿਆ ਤਾਂ ਮੈਂ ਸਾਈਕਲਿੰਗ ਕਰਦਾ ਹਾਂ 2014 ਤੋਂ ਬਾਈਕਲਿੰਗ ਕਰ ਰਿਹਾ ਹਾਂ ਔਰ ਜਿਹੜਾ ਮੇਰਾ ਹੁਣ ਦਾ ਰਿਕਾਰਡ ਆ 2016 ਤੋਂ ਲੈ ਕੇ ਹੁਣ ਤੱਕ ਮੇਰਾ ਜਿਹੜਾ ਹੁਣ ਦਾ ਰਿਕਾਰਡ ਉਹ 1,50,000 ਪਲੱਸ ਹੋ ਗਿਆ ਹੈ ਹਾਂ ਜੀ ਕਰਨ ਕਿ ਬਣਾਇਆ ਜਿਵੇਂ ਮੇਰਾ ਕੰਮ ਮੰਨ ਲਓ ਸਾਈਕਲ ਦਾ ਚਾਲ ਤਾਂ ਤਾਂ ਸਿਖਿਆ ਨੂੰ ਤੇ ਸ਼ੌਂਕ ਕਹ ਲਓ ਕੁਝ ਬੁਝਬੁਰੀ ਕਹ ਲਓ ਕੁਝ ਇਸ ਤਰ੍ਹਾਂ ਅਸੀਂ ਵੀ ਸਾਈਕਲਿੰਗ ਦਾ ਚਲੋ ਬਚਪਨ ਤੇ ਸਕੂਲ ਵਿੱਚ ਸਾਈਕਲ ਤੇ ਜਾਂਦੇ ਸਾਡਾ ਜਿਹੜਾ ਸਮਾਂ ਸੀ ਉਸ ਤੋਂ ਬਾਅਦ ਮੈਂ ਜ਼ਿਆਦਾ ਰਨਿੰਗ ਕਰਦਾ ਹੁੰਦਾ ਸੀਗਾ ਔਰ 2013-14 ਵਿੱਚ ਮੇਰੀ ਥੋੜੀ ਪ੍ਰੋਬਲਮ ਗਰਾਉਂਡ ਵਿੱਚ ਪੈ ਗਈ ਸੀ ਮੇਰੇ ਰਾਈਟ ਸਾਈਡ ਦੇ ਗੋਡੇ ਦੇ ਵਿੱਚ ਥੋੜੀ ਪ੍ਰੋਬਲਮ ਸੀ ਤੇ ਮੇਰੇ ਪੈਨ ਕਾਫੀ ਹੋਣ ਲੱਗ ਪਏ ਫਿਰ ਮੇਰੀ ਗਰਾਉਂਡ ਬੰਦ ਹੋ ਗਈ ਡਾਕਟਰਾਂ ਨੂੰ ਮੇਰੇ ਸਿਚੁਏਸ਼ਨ ਕੀਤਾ ਵੀ ਤੁਸੀਂ ਮੈਡੀਸਿਨ ਲਈ ਦੋ ਡਾਕਟਰ ਚੇਂਜ ਕੀਤੇ ਅਖੀਰ ਮੈਂ ਸਪੈਸ਼ਲਿਸਟ ਕੋਲ ਵੀ ਗਿਆ ਤਾਂ ਉਹਨਾਂ ਨੇ ਮੈਨੂੰ ਮੈਡੀਸਿਨ ਫਿਕਸ ਕੀਤੀ ਪਰ ਕੁਝ ਦਿਨ ਖਾਣ ਤੋਂ ਬਾਅਦ ਫਿਰ ਮੈਂ ਦੇਖਿਆ ਵੀ ਮੇਰੀ ਗਰਾਉਂਡ ਵੀ ਬੰਦ ਹੋ ਗਈ ਮੈਂ ਡਾਕਟਰ ਸਾਹਿਬ ਮੈਂ ਤਾਂ ਵੀ სპੋਰਟਸਮੈਨ ਕੁਝ ਕਰਨਾ ਹੁੰਦਾ ਤੇ ਕਹਿੰਦਾ ਜੇ ਦਵਾਈ ਖਾ ਕੇ ਮੈਂ ਠੀਕ ਹੋਊਗਾ ਤਾਂ ਉਹਨਾਂ ਨੇ ਮੈਨੂੰ ਇਹ ਕਰ ਕਹੀ ਵੀ ਨਹੀਂ ਇਹ ਦਵਾਈ ਤੈਨੂੰ ਕਾਫੀ ਸਮਾਂ ਖਾਣੀ ਪੈਣੀ ਆ ਇਹ ਪਰਮਾਨੈਂਟ ਇਲਾਜ ਹੁੰਦਾ ਹੈਗਾ ਮੈਂ ਕਿਹਾ ਵੀ ਤਾਂ ਪੇਨ ਕਿਲਰ ਆ ਵੀ ਇੰਨੀ ਮੈਂ ਪੇਨ ਬਰਦਾਸ਼ਤ ਕਰ ਦੂੰਗਾ ਫਿਰ ਮੈਂ ਦਵਾਈ ਕਿਉਂ ਖਾਣੀ ਉਸ ਤੋਂ ਬਾਅਦ ਫਿਰ ਮੈਂ ਦਵਾਈ ਛੱਡ ਦਿੱਤੀ ਤੇ ਫਿਰ ਮੈਂ ਥੋੜੀ ਥੋੜੀ ਜਿਹੜਾ ਸਾਈਕਲ ਸ਼ਹਿਰ ਦੇ ਵਿੱਚ ਚਲਾਉਣ ਲੱਗ ਪਿਆ। ਤੋਂ ਕਰਦਾ ਕਰਦਾ ਥੋੜਾ ਫਿਰ ਵੱਧ ਗਿਆ ਮੇਲਾ। ਹੋਰਨ ਤੁਸੀਂ ਜਾਏ ਹੋ ਸਾਈਕਲ ਟ੍ਰੈਕ ਟ੍ਰੈਕ ਕਿੱਥੇ ਦਾ ਅਨੁਭਵ ਹਾਂਜੀ ਪਿਛਲੇ ਸਾਲ ਮੈਂ ਇੰਗਲੈਂਡ ਵਿੱਚ ਜਾ ਕੇ ਆਇਆ ਸੀਗਾ। ਉੱਥੇ 1540 ਕਿਲੋਮੀਟਰ ਦਾ ਇਵੈਂਟ ਸੀਗਾ ਇੱਕ ਲੰਡਨ ਐਡਿਟਵਰਕ ਲੰਡਨ। ਤਾਂ ਉਹ ਮੈਂ ਪੂਰਾ ਕੀਤਾ ਔਰ ਮੈਡਲ ਪ੍ਰਾਪਤ ਕੀਤਾ। ਇਸ ਸਾਲ ਮੈਂ ਜਾ ਕੇ ਆਂ ਫਰਾਂਸ ਦੇ ਵਿੱਚ ਪੈरिस ਪ੍ਰੈਸ ਪੈरिस। ਉਹ ਵੀ ਪੂਰਾ ਕਰਕੇ ਮੈਂ ਮੈਡਲ ਪ੍ਰਾਪਤ ਕੀਤਾ। ਜਿਹੜਾ ਤੁਸੀਂ ਜਾਣਦੇ ਹੋ ਕਿ ਕੋਈ ਸਰਕਾਰ ਨੂੰ ਮਦਦ ਨਹੀਂ ਕੋਈ ਮਦਦ ਨਹੀਂ ਕੋਈ ਮਦਦ ਨਹੀਂ ਮਿਲਦੀ ਆਮ ਲੋਕਾਂ 'ਚ ਵੀ ਇਹੀ ਹੁੰਦਾ ਆ ਵੀ ਸ਼ਾਇਦ ਤੁਹਾਨੂੰ ਸੈਕਿੰਡ ਤੁਸੀਂ ਕਰਦੇ ਕਿੰਨੇ ਪੈਸੇ ਮਿਲਦੇ ਆ ਜਦੋਂ ਅਸੀਂ ਦੱਸੀਦਾ ਵੀ ਨਹੀਂ ਇਹ ਤਾਂ ਅਸੀਂ ਇੱਕ ਗੇਮ ਖੇਡ ਰਹੇ ਆ ਫਿਰ ਕਹਿੰਦੇ ਤੁਹਾਨੂੰ ਮਿਲਦਾ ਕੀ ਆ ਫਿਰ ਉਹਨੂੰ ਦੱਸੀਦਾ ਵੀ ਨਹੀਂ ਥੋੜੀ ਆਪਣੀ ਇੱਕ ਮਨ ਦੀ ਜਿਹੜੀ ਹੈਗਾ ਸੈਟੀਸਫੈਕਸ਼ਨ ਸਾਡੀ ਹੁੰਦੀ ਆ ਔਰ ਸਰ ਤੋਂ ਦੇਖ ਕੇ ਕਈ ਬੱਚੇ ਪ੍ਰਭਾਵਿਤ ਹੋ ਕੇ ਵੀ ਇਸ ਪਾਸੇ ਨੂੰ ਚੱਲਦੇ ਆ ਸਭ ਤੋਂ ਵੱਡੀ ਸਾਡੀ ਪ੍ਰਾਪਤੀ ਇਹੀ ਆ ਟੀਮਾ ਤਾਂ ਹੋਰ ਵੀ ਗੱਲ ਨਹੀਂ ਇਹੀ ਕਿਉਂਕਿ ਉਸ ਟਾਈਮ ਇਹ ਇਸ ਤਰ੍ਹਾਂ ਸੀ ਵੀ ਮੈਂ ਉਸ ਵੇਲੇ ਅਸੀਂ ਕੋਈ ਮੈਂ ਕੋਈ ਵੱਡੀ ਗੇਮ ਖੇਡਕੀ ਉਹ ਮੇਰੀ ਲੱਤ ਦਾ ਜਿਹੜੀ ਪ੍ਰੋਬਲਮ ਸੀ ਮੈਂ ਰਨਿੰਗ ਨਹੀਂ ਕਰ ਸਕਦਾ ਮੈਂ ਫੁੱਟਬਾਲ ਮੈਂ ਹਾਕੀ ਮੈਂ ਕੁਝ ਵੀ ਨਹੀਂ ਖੇਡ ਸਕਦਾ ਇੱਕ ਉਹ ਟੀਮ ਵਰਕ ਵਾ ਇੱਕ ਸਾਈਕਲ ਐਸੀ ਚੀਜ਼ ਆ ਜਿੱਦੇ ਤੁਸੀਂ ਇਸ ਵਿੱਚ ਕੋਈ ਤੁਹਾਨੂੰ ਟਾਈਮ ਦੀ ਪਾਬੰਦੀ ਨਹੀਂ ਕੋਈ ਇਸ ਵਿੱਚ ਟੀਮ ਦੀ ਜ਼ਰੂਰਤ ਨਹੀਂ ਗਈ ਤਾਂ ਕੋਈ ਸਮਾਂ ਨਹੀਂ ਹੈਗਾ ਕਿਸੇ ਟਮੇ ਵੀ ਜਿਹੜਾ ਹੈਗਾ ਆਪਣਾ ਸਾਈਕਲਿੰਗ ਕਰ ਸਕਦੇ ਆ ਜਦ ਵੀ ਹੋਇਆ ਵੇ ਤਾਂ ਦਾ ਸਾਈਕਲ ਤੋਂ ਪਾਣੀ ਦਾ ਰਿਕਰੈਂਟ ਫੰਡ ਵੀ ਦੇ ਚੰਦੇ ਲੱਗਦਾ ਵੀ ਛੱਡ ਦੇਈ ਕਿ ਤੀਸਾ ਇਸ ਤਰ੍ਹਾਂ ਹੋਇਆ ਹੋਈ ਜਦੋਂ ਤੂੰ ਸੈਟਅਪ ਜਾ ਰਿਹਾ ਸੀ ਸਾਈਕਲ ਕਰਵਾ ਲਵਾਈ ਹੋਈ ਤੇ ਘਰੋਂ ਕੋਈ ਨਹੀਂ ਹੋਈ ਉਹ ਪਹਿਲਾਂ ਮੈਂ ਜਵਾਬ ਦੇਣਾ ਛੱਡਣ ਵਾੜਾ ਤੇ ਇਸ ਤਰ੍ਹਾਂ ਵੀ ਜਦੋਂ ਸਾਨੂੰ ਕ੍ਰਿਟਿਸਾਈਜ਼ ਕਰਦੇ ਆ ਨਾ ਛੋਟੀ ਛੋਟੀ ਗੱਲ ਤੇ ਸਾਡੇ ਇਸ ਕਮਿਊਨਿਟੀ ਦੇ ਟੋਕਾ ਟਾਕੀ ਹੈਗੀ ਆ ਤਾਂ ਉਹ ਸਾਨੂੰ ਸਭ ਤੋਂ ਜ਼ਿਆਦਾ ਮਨੋਂ ਥੋੜਾ ਦੁਖੀ ਹੁੰਦਾ ਤੇ ਜਾਂ ਫੇ ਕਈ ਵਾਰ ਕੋਈ ਲੋਕਾਂ ਜੇ ਭਾਵਨਾ ਹੁੰਦੀ ਵੀ ਤੁਸੀਂ ਕਿੰਨੇ ਪੈਸੇ ਮਿਲਦੇ ਆ ਕਿਉਂ ਚਲਾਉਂਦੇ ਤੁਹਾਨੂੰ ਮਿਲਦਾ ਕੀ ਆ ਅਸੀਂ ਕਹੀ ਦਿੰਦੇ ਆਪਣੀ ਸਰਟੀਫਿਕੇਸ਼ਨ ਲਈ ਆ ਵੀ ਆਪਣੇ ਮਾਨ ਦੀ ਤਸੱਲੀ ਆਪਣੀ ਫਿਟਨੈਸ ਲਈ ਸਭ ਤੋਂ ਵੱਡੀ ਆ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਹਾਲ ਚਾ ਰਿਹਾ ਹਾਂ ਪੂਰਾ ਇਹ ਵੀ ਸੰਦੇਸ਼ ਦਿੰਦੇ ਆ ਉਹਨਾਂ ਨੂੰ ਕਹਿ ਦਿੰਦੇ ਆ ਐਸ ਟਾਈਮ ਜਿੰਨਾ ਪੰਜਾਬ ਤੇ ਇੱਕ ਕਲੰਕ ਲੱਗਿਆ ਨੌਜਵਾਨੀ ਤੇ ਲੱਗਿਆ ਕਿ ਛੇਵਾਂ ਦਰਿਆ ਜਿਹਨੂੰ ਕਹਿੰਦੇ ਵਗਦੇ ਆ ਨਸ਼ਿਆਂ ਦਾ ਔਰ ਡਰੱਗ ਦਾ ਖਾਸ ਕਰਕੇ ਗਵਾਂਢੀ ਮੁਲਕਾਂ ਦੀ ਸਾਹਸਾ ਹੁੰਦੀ ਆ ਕਿ ਕਿਸੇ ਮੁਲਕ ਦੇਸ਼ ਦੀ ਕਿਸੇ ਕੌਮ ਦੀ ਜਵਾਨੀ ਨੂੰ ਖਰਾਬ ਕਰਨ ਉਹ ਡਰੱਗ ਤੇ ਲਾਇਆ ਜਾਵੇ ਔਰ ਉਹ ਸਾਡੇ ਬੱਚਿਆਂ ਨੂੰ ਲਾ ਦਿੱਤਾ ਗਿਆ ਤੇ ਮੈਂ ਤੇ ਇਹੀ ਕਹਾਂਗਾ ਕਿ ਜਿਹੜਾ ਕੋਈ ਜੇ ਤੁਹਾਨੂੰ ਇਦਾਂ ਦਾ ਮਨ ਚ ਆਉਂਦਾ ਆ ਤਾਂ ਉਸ ਵੇਲੇ ਤੁਸੀਂ ਆਪਣੀ ਕੋਈ ਗੇਮ ਕੋਈ ਵੀ ਖੇਡੋ ਆਪਣੇ ਆਪ ਨੂੰ ਬਿਜ਼ੀ ਰੱਖੋ ਸਾਈਕਲਿੰਗ ਕਰੋ ਸਾਈਕਲਿੰਗ ਤੇ ਮੈਂ ਦੱਸ ਚੁੱਕਾ ਵੀ ਇੱਥੇ ਕੋਈ ਟੀਮ ਦੀ ਜਰੂਰਤ ਨਹੀਂ ਕੋਈ ਸਮਾਂ ਨਹੀਂ ਕੋਈ ਟਾਈਮ ਨਹੀਂ ਕੁਝ ਵੀ ਕਿਸੇ ਟਾਈਮ ਵੀ ਜਾ ਸਕਦੇ ਆ ਡਰੱਗ ਤੋਂ ਬਚਣ ਲਈ ਤਾਂ ਐਸਾ ਕਿ ਇੱਕ ਗੇਮ ਹੀ ਸਾਧਨਾ ਵੀ ਤੁਸੀਂ ਖੇਡ ਖੇਡੋ ਕੋਈ ਵੀ ਖੇਡੋ ਪਰ ਇਸ అలਮਤ ਤੋਂ ਬਚਣਾ ਚਾਹੀਦਾ ਡਰੱਗ ਤੋਂ quem está a ਜੇ ਸਾਈਕਲਿੰਗ ਕੀਤਾ ਕੋਈ ਆਉਣਾ ਚਾਹਦਾ ਜਿਹੜਾ ਮੁਲਾਸੇਮ ਚਹਾਂ ਦੀ ਆਏ ਨੇ ਕੋਈ ਕਿਸ ਤਾ ਬੰਦਾ ਕੋਈ ਜੁੜਨਾ ਚਾਹੁੰਦਾ ਜੁੜ ਸਕਦਾ ਦੇਖੋ ਇੱਕ ਤਾਂ ਸਭ ਤੋਂ ਪਹਿਲੀ ਚੀਜ਼ ਇਹ ਹੈ ਜੀ ਕਿ ਤੁਹਾਨੂੰ ਇੱਕ ਸਾਥੀ ਐਸਾ ਚਾਹੀਦਾ ਮੈਂ ਤਾਂ ਇਹ ਕਹਿੰਦਾ ਜਿਹੜਾ ਨਹੀਂ ਜੁੜ ਸਕਦਾ ਜਿਹੜਾ ਕਿ ਤੁਹਾਨੂੰ ਖਿੱਚ ਕੇ ਲੈ ਜਾ ਸਕੇ ਸੋ ਬਲਰਾਜ ਚ ਹਾਂ ਇੱਕ ਐਸਾ ਦੋਸਤ ਜਿਹੜਾ ਕਿ ਮੈਂ ਕਹਿੰਦਾ ਹਰ ਬੰਦੇ ਕੋਲ ਇਦਾਂ ਦਾ ਇੱਕ ਬੰਦਾ ਜ਼ਰੂਰ ਹੋਵੇ ਕਿ ਜਿਹੜਾ ਸਾਈਕਲਿੰਗ ਨੂੰ ਪ੍ਰਮੋਟ ਕਰੇ ਦਿਲ ਜਾਨ ਤੋਂ ਪ੍ਰਮੋਟ ਕਰ ਲੈਣੇ ਬਾਕੀ ਜੁੜਨ ਦੇ ਲਈ ਬਹੁਤ ਕੁਝ ਹੈਗਾ ਨਾ ਜੀ ਹਰ ਸ਼ਹਿਰ ਦੇ ਵਿੱਚ ਅਲੱਗ-ਅਲੱਗ ਕਲੱਬ ਬਣੇ ਨੇ ਕੋਈ ਛੋਟੇ ਕੀ ਇੱਕ ਆਡਿਕਸ ਕਰਕੇ ਖੇਗੀ ਇਹ ਸੰਸਥਾ ਹੈਗੀ ਇੰਟਰਨੈਸ਼ਨਲ ਲੈਵਲ ਤੇ ਇਹਦੇ ਪੂਰੀ ਦੁਨੀਆ ਦੇ ਵਿੱਚ ਇਹ ਰਾਈਡਸ ਕਰਵਾਉਂਦੇ ਨੇ ਤਾਂ ਇਹ ਬੜਾ ਸੈਕਿੰਗ ਪ੍ਰੋਮੋਸ਼ਨ ਦੇ ਰਹੀ ਬਹੁਤ ਵੱਡਾ ਕੰਮ ਕਰ ਰਹੀ ਉਹ ਸੰਸਥਾ ਉਹਨਾਂ ਦੇ ਨਾਲ ਆਪਾਂ ਜੁੜ ਕੇ ਹੋਰ ਪ੍ਰੋਫੈਸ਼ਨਲੀ ਵੀ ਸਿੱਖ ਸਕਦੇ ਹਾਂ ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਕਲੱਬਾਂ ਦੇ ਨਾਲ ਜਿਹੜੇ ਰਾਈਡ ਕਰਦੇ ਨੇ ਉਹ ਬੜੇ ਪ੍ਰੋਫੈਸ਼ਨਲ ਲੋਕ ਨੇ ਉਹਨਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਸੋ ਬਿਲਕੁਲ ਜੀ ਜੀ ਬਲਰਾਜ ਜੀ ਮੈਂ ਤਾਂ ਇਹ ਕਹਿੰਦਾ ਜੀ ਕਿ ਸਾਈਕਲਸ ਦੀ ਕੋਈ ਉਮਰ ਨਹੀਂ ਹੁੰਦੀ ਜਦੋਂ ਹੁਣ ਦੇਖਿਆ ਜਾ ਤਾਂ ਬਲਰਾਜ ਜੀ ਨੇ 60 ਸਾਲ ਦੇ ਨੇੜੇ ਹੋਣ ਵਾਲੇ ਨੇ ਇਹ 1.5 ਲੱਖ ਕਰਦੇ ਸੀ ਮੈਂ ਨਾਲ ਸੀ ਰੋਸਰੇ ਰਾਈਡ ਕਰਦੇ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਅਗਲੀ ਪ੍ਰੈਸ ਕਾਨਫਰੰਸ ਆਪਾਂ ਕਦੀ ਕਰਨੀ ਹੈ ਕਹਿੰਦੇ ਉਹਨਾਂ ਅਗਲੀ 2 ਲੱਖ ਦੀ ਕਰਨਗੇ ਸੋ ਇੱਕ ਹੌਸਲਾ ਆਇਆ ਜਜ਼ਬਾ ਆ ਬੜਾ ਇੱਕ 60 ਦੀ ਏਜ ਦੇ ਵਿੱਚ ਕਈ ਲੋਕ ਸੋਚਦੇ ਨੇ ਜੀ ਹੁਣ ਮੈਂ ਬਹੁਤ ਬੁੱਢਾ ਹੋ ਗਿਆ ਮੈਂ ਸੌਣਾ ਬਟ ਨਹੀਂ ਇੱਕ ਸਾਈਕਲਿੰਗ ਆ ਜੀ ਮੈਂ ਆਪ ਵੀ ਥੋੜੀ ਬਹੁਤ ਸਾਈਕਲ ਕਰਦਾ ਪਰ ਮੈਂ ਜਾਣਦਾ ਕਿ ਇੱਕ ਸਾਈਕਲਿੰਗ ਹੀ ਇੱਕ ਬੰਦੇ ਨੂੰ ਜਵਾਨ ਰੱਖ ਸਕਦੀ ਹੈ ਆਪਾਂ ਜੀ ਜੀ ਸਰਕਾਰ ਨੂੰ ਨੀ ਮਦਦ ਨਹੀਂ ਸਹਿਯੋਗ ਦੇਖੋ ਜੀ ਇਹਦੇ ਵਿੱਚ ਕੋਈ ਵੀ ਕਿਸੇ ਤਰੀਕੇ ਦੀ ਫਾਈਨੈਂਸ਼ੀਅਲ ਮਦਦ ਕੋਈ ਨਹੀਂ ਕਰਦਾ ਕਿਸੇ ਵੀ ਸਾਨੂੰ ਕਿਸੇ ਸਰਕਾਰ ਤੋਂ ਕਿਸੇ ਪਰਸੋਂ ਨਹੀਂ ਹੁੰਦੀ ਬਲਕਿ ਸਾਰੇ ਇਵੈਂਟਸ ਦੇ ਆਪਣੇ ਖਰਚੇ ਕਰਨੇ ਪੈਂਦੇ ਔਰ ਬਹੁਤ ਮਹਿੰਗੀ ਕਈ ਇਵੈਂਟਸ ਹੁੰਦੇ ਨੇ ਜਿੱਚ ਬਹੁਤ ਪੈਸਾ ਲੱਗਦਾ ਲੱਖਾਂ ਦੇ ਵਿੱਚ ਚਲਾ ਜਾਂਦਾ ਜਦੋਂ ਹੁਣ ਬਲਰਾਜ ਜੀ ਪਿੱਛੇ ਜੇ ਇੰਗਲੈਂਡ ਜਾ ਕੇ ਆਏ ਨੇ ਫਰਾਂਸ ਜਾ ਕੇ ਆਏ ਨੇ ਇਹ ਲੱਖਾਂ ਦਾ ਖਰਚਾ ਹੈ ਸੋ ਇੱਕ ਸਾਈਕਲਿਸਟ ਆਪਣੇ ਲੋ ਆਪਣੇ ਕਰਦਾ ਜੀ ਸਰਕਾਰ ਵੱਲੋਂ ਇਦਾਂ ਦੀ ਕਦੀ ਹਲ ਤੱਕ ਨਹੀਂ ਕੋਈ ਵੀ ਕਿਸੇ ਤਰੀਕੇ ਦੀ ਮਦਦ ਆਈ